ਆਪਣੀ ਸੁਰੱਖਿਆ ਲਈ ਗੜ੍ਹੀਆਂ ਨਾ ਉਸਾਰੋ। ਇਕਲਾਪਾ ਖਤਰਨਾਕ ਹੁੰਦਾ ਹੈ। ਇਹ ਸੰਸਾਰ ਖਤਰਨਾਕ ਸਥਾਨ ਹੈ ਅਤੇ ਦੁਸ਼ਮਣ ਚਾਰੇ ਪਾਸੇ ਹਨ। ਹਰੇਕ ਨੂੰ ਆਪਣਾ ਆਪ ਸੁਰੱਖਿਅਤ ਰੱਖਣਾ ਪੈਂਦਾ ਹੈ। ਕੋਈ ਗੜ੍ਹੀ ਸਭ ਤੋਂ ਵੱਧ ਸੁਰੱਖਿਅਤ ਜਾਪਦੀ ਹੈ, ਪਰ ਦੂਜਿਆਂ ਤੋਂ ਅਲੱਗ-ਥਲੱਗ ਰਹਿਣਾ ਤੁਹਾਨੂੰ ਜਿੰਨੀ ਸੁਰੱਖਿਆ ਦਿੰਦਾ ਹੈ, ਉਸ ਤੋਂ ਵੱਧ ਖ਼ਤਰੇ ਵੀ ਤੁਹਾਡੇ ਸਾਹਮਣੇ ਲਿਆ ਖੜ੍ਹੇ ਕਰਦਾ ਹੈ। ਇਕਲਾਪਾ ਤੁਹਾਨੂੰ ਕੀਮਤੀ ਸੂਚਨਾ ਤੋਂ ਦੂਰ ਰੱਖਦਾ ਹੈ। ਇਹ ਤੁਹਾਡੀ ਗੈਰ-ਮੌਜੂਦਗੀ ਨੂੰ ਖਟਕਣ ਲਾ ਦਿੰਦਾ ਹੈ ਅਤੇ ਤੁਸੀਂ ਕਿਸੇ ਨੂੰ ਨਾ ਦਿਸਣ ਕਰਕੇ ਲੋਕਾਂ ਦਾ ਧਿਆਨ ਵੱਧ ਖਿੱਚ ਲੈਂਦੇ ਹੋ। ਅਖੀਰ ਨਤੀਜਾ ਇਹ ਹੁੰਦਾ ਹੈ ਕਿ ਫੇਰ ਤੁਸੀਂ ਸੌਖੇ ਸ਼ਿਕਾਰ ਬਣ ਜਾਂਦੇ ਹੋ। ਬਿਹਤਰ ਇਹ ਹੋਵੇਗਾ ਕਿ ਲੋਕਾਂ ਨਾਲ ਮੇਲ-ਜੋਲ ਬਣਾ ਕੇ ਰੱਖੋ, ਦੋਸਤੀਆਂ ਬਰਕਰਾਰ ਰੱਖੋ, ਸਾਰਿਆਂ ਨਾਲ ਜੁੜ ਕੇ ਰਹੋ। ਭੀੜ ਸਦਕਾ ਤੁਸੀਂ ਆਪਣੇ ਵੈਰੀਆਂ ਤੋਂ ਬਚੇ ਰਹੋਗੇ।